ਕਾਹਦਾ ਮਾਣ ਜਿਸਮਾਂ ਦਾ।
ਦੋਸਤੋ, ਠੰਡ ਦੇ ਮੌਸਮ ਵਿੱਚ ਇਨਸਾਨ ਤਾਂ ਠੰਡ ਤੋਂ ਬਚਣ ਲਈ ਕਈ ਤਰ੍ਹਾਂ ਦੇ ਹੱਲ ਕਰ ਲੈਂਦਾ ਹੈ, ਪਰ ਪੰਛੀਆਂ ਅਤੇ ਜਾਨਵਰਾਂ ਦਾ ਬਹੁਤ ਹੀ ਬੁਰਾ ਹਾਲ ਹੋ ਜਾਂਦਾ ਏ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਕਬੂਤਰ ਠੰਡ ਵਿੱਚ ਬੈਠਾ ਹੀ ਜੰਮ ਗਿਆ ਅਤੇ ਠੰਡ ਕਾਰਨ ਇਸ ਕਬੂਤਰ ਦੀ ਮੌਤ ਹੋ ਗਈ। ਇਨਸਾਨ ਤਾਂ ਠੰਡ ਤੇ ਗਰਮੀ ਤੋਂ ਬਚਣ ਦੇ ਸੌ ਹੱਲ ਕਰ ਲੈਂਦਾ ਹੈ, ਪਰ ਇਹਨਾਂ ਬੇਜ਼ੁਬਾਨਾਂ ਦਾ ਕਿੰਨਾ ਬੁਰਾ ਹਾਲ ਹੁੰਦਾ ਹੋਵੇਗਾ, ਕਿਉਂਕਿ ਇਹ ਬੇਜ਼ੁਬਾਨ ਪੰਛੀ ਤਾਂ ਕਿਸੇ ਨੂੰ ਬੋਲ ਕੇ ਵੀ ਆਪਣਾ ਦੁੱਖ ਨਹੀਂ ਦੱਸ ਸਕਦੇ, ਨਾ ਕਹਿ ਸਕਦੇ ਨੇ ਵੀ ਗਰਮੀ ਲੱਗਦੀ ਏ, ਨਾ ਦੱਸ ਸਕਦੇ ਨੇ ਵੀ ਠੰਡ ਲੱਗਦੀ ਏ। ਸੋ ਜੇਕਰ ਹੋ ਸਕੇ ਤਾਂ ਆਪਣੇ ਘਰ ਦੀਆਂ ਛੱਤਾਂ ਤੇ ਪੰਛੀਆਂ ਲਈ ਆਲ੍ਹਣੇ ਅਤੇ ਪੀਣ ਲਈ ਪਾਣੀ ਜ਼ਰੂਰ ਰੱਖੋ, ਤਾਂ ਕਿ ਇਹ ਰੱਬ ਦੇ ਬੇਜ਼ੁਬਾਨ ਜੀਅ ਵੀ ਗਰਮੀ ਜਾਂ ਠੰਡ ਤੋਂ ਬਚ ਸਕਣ। ਸੋ ਤੁਹਾਡੇ ਕੀ ਵਿਚਾਰ ਨੇ ਕਿ ਜਾਨਵਰਾਂ ਲਈ ਛੱਤਾਂ ਉੱਤੇ ਆਲ੍ਹਣੇ ਅਤੇ ਪਾਣੀ ਰੱਖਣਾ ਚਾਹੀਦਾ ਹੈ ਜਾਂ ਨਹੀਂ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਹਨਾਂ ਬੇਜ਼ੁਬਾਨਾਂ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।